ਉਦੋਂ ਮੈਨੇਜਮੈਂਟ ਵੀ ਠੀਕ ਸੀ ਇਹਨਾਂ ਦੀ। ਪਹਿਲਾਂ ਦੋ ਯੂਨਿਟ ਉੱਤੇ, ਫਿਰ ਦੋ, ਫਿਰ ਇੱਕ, ਉਹਨਾਂ ਪੰਜ ਯੂਨਿਟ ਸਾਡੇ ਚੱਲਦੇ। ਅਸੀਂ ਰੱਖਿਆ ਸੀ 650 ਰੁਪਏ ਜਿਹੜਾ ਰੇਟ ਹੋਏਗਾ ਉਹਨਾਂ ਦਾ, ਉਹ ਕਰਦੇ ਰਹੇ ਪਹਿਲਾਂ। ਬਾਅਦ ਚ ਕੁਝ ਪਤਾ ਨਹੀਂ ਕੀ ਚੱਕਰ ਪਿਆ ਕਿ ਹੁਣ ਮੈਨੂੰ ਜੋ ਪਤਾ ਲੱਗਿਆ ਸੀ, ਪਿੱਛੇ ਮੀਡੀਆ ਥਰੂ ਪਤਾ ਲੱਗਿਆ ਸੀ ਕਿ ਉਹ ਯੂਨਿਟ ਹੈਗੇ ਨੇ ਉੱਥੇ, ਲੇਕਿਨ ਉਹ ਚੱਲ ਨਹੀਂ ਰਹੇ। ਫਿਰ ਲੱਗਿਆ ਪਤਾ ਕਿ ਪੀਪੀਪੀ ਮੋਡ ਤੇ ਦੇ ਰਹੇ ਨੇ, ਦੇ ਨਹੀਂ ਸਕਦੇ, ਕਿਉਂਕਿ ਜਦ ਯੂਨਿਟ ਸਾਡੇ ਲੱਗੇ ਹੋਏ ਨੇ ਤੇ ਉਹ ਪੀਪੀਪੀ ਮੋਡ ਤੇ ਦੇ ਨਹੀਂ ਸਕਦੇ ਉਹ। ਇਸ ਕਰਕੇ ਫਿਰ ਗੱਲਬਾਤ ਕੀਤੀ ਉਹਨਾਂ ਨਾਲ ਮੈਂ। ਹੁਣ ਅੱਜ ਮੇਰੀ ਹੁਣ ਚੀਫ ਇੰਜੀਨੀਅਰ ਸਾਹਿਬ ਬੈਠੇ, ਉਹਨਾਂ ਮੇਰੀ ਮੀਟਿੰਗ ਉਹਨਾਂ ਨਾਲ, ਤੇ ਅੱਜ ਆ ਕੇ ਅਸੀਂ ਫਾਈਨਲ ਕਰਾਂਗੇ ਕਿ ਯੂਨਿਟ ਚਲਾਣੇ ਆ ਕਿ ਨਹੀਂ ਚਲਾਣੇ। ਦੇਖੋ, ਮੇਰੇ ਹਿਸਾਬ ਨਾਲ ਤਾਂ ਯੂਨਿਟ ਚੱਲਣੇ ਚਾਹੀਦੇ ਆ।
ਬੀਬੀਐਮਬੀ ਸਿਵਲ ਹਸਪਤਾਲ ਨੰਗਲ ਵਿੱਚ ਇਲਾਕੇ ਦੀ ਸਭ ਤੋਂ ਵੱਡੀ ਸਮੱਸਿਆਵਾਂ ਨੂੰ ਦੇਖਦੇ ਹੋਏ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਪੰਜ ਡਾਇਲਸਿਸ ਯੂਨਿਟ ਲਗਾਏ ਗਏ ਸਨ, ਜਿਸ ਦਾ ਉਦਘਾਟਨ ਡਾਕਟਰ ਐਸਪੀ ਸਿੰਘ ਓਬਰਾਏ ਨੇ ਕੀਤਾ ਸੀ। ਲਗਭਗ 5-6 ਸਾਲ ਇਹਨਾਂ ਡਾਇਲਸਿਸ ਯੂਨਿਟਾਂ ਦੇ ਚੱਲਣ ਤੋਂ ਬਾਅਦ ਇਹਨਾਂ ਯੂਨਿਟਾਂ ਨੂੰ ਆਪਰੇਟ ਕਰਨਾ ਲਗਭਗ ਬੰਦ ਹੋ ਗਿਆ ਤੇ ਮਰੀਜ਼ਾਂ 'ਚ ਕਾਫੀ ਕਮੀ ਆ ਗਈ। ਪਰ ਲੋਕਾਂ ਦੀ ਲਗਾਤਾਰ ਮੰਗ ਤੇ ਪਤਾ ਲੱਗਣ ਤੇ ਡਾਕਟਰ ਐਸਪੀ ਸਿੰਘ ਓਬਰਾਏ ਨੇ ਅੱਜ ਬੀਬੀਐਮਬੀ ਹਸਪਤਾਲ ਪਹੁੰਚ ਕੇ ਜਿੱਥੇ ਚੀਫ ਇੰਜੀਨੀਅਰ ਸੀਪੀ ਸਿੰਘ ਨਾਲ ਮੁਲਾਕਾਤ ਕੀਤੀ, ਉੱਥੇ ਹੀ ਹਸਪਤਾਲ ਪਹੁੰਚ ਕੇ ਡਾਇਲਸਿਸ ਯੂਨਿਟਾਂ ਬਾਰੇ ਜਾਣਿਆ। ਇਸ ਮੌਕੇ ਬੀਬੀਐਮਬੀ ਦੇ ਕਰਮਚਾਰੀ ਤੇ ਹਸਪਤਾਲ ਦੇ ਪੀਐਮਓ ਵੀ ਨਾਲ ਮੌਜੂਦ ਰਹੇ। ਜਾਂਚ ਕਰਨ ਤੋਂ ਬਾਅਦ ਡਾਕਟਰ ਐਸਪੀ ਸਿੰਘ ਓਬਰਾਏ ਨੇ ਦੱਸਿਆ ਕਿ ਟੈਕਨੀਸ਼ੀਅਨਾਂ ਦੀ ਇੱਕ ਟੀਮ ਆਏਗੀ ਤੇ ਡਾਇਲਸਿਸ ਯੂਨਿਟਾਂ ਦੀ ਜਾਂਚ ਕਰੇਗੀ ਤੇ ਇਹਨਾਂ ਨੂੰ ਰੀਫਰਨਿਸ਼ ਵੀ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਬੀਬੀਐਮਬੀ ਟੈਕਨੀਸ਼ੀਅਨਾਂ ਦੇ ਬਾਇਓਡਾਟਾ ਦੀ ਮੰਗ ਕੀਤੀ ਗਈ ਹੈ ਤੇ ਇੱਕ ਟੈਕਨੀਸ਼ੀਅਨ ਵੀ ਟਰਸਟ ਵੱਲੋਂ ਉਪਲਬਧ ਕਰਾਇਆ ਜਾਵੇਗਾ ਤਾਂ ਕਿ ਮਰੀਜ਼ਾਂ ਲਈ ਉਪਲਬਧ ਕਰਾਈਆਂ ਗਈਆਂ ਮਸ਼ੀਨਾਂ ਦਾ ਲਾਭ ਮੁਰੀਜ ਲੈ ਸਕਣ। ਤੁਸੀਂ ਸੁਣੋ ਉਹਨਾਂ ਨੇ ਕੀ ਕਿਹਾ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਜਿਹੜੇ ਚਾਲੂ ਹੋ ਗਈਆਂ ਚਾਰਾਂ ਚੋਂ ਤੇ ਦੋ ਜਾਂ ਤਿੰਨ ਜੋ ਵੀ ਚਾਲੂ ਹੋਣਗੀਆਂ, ਉਹ ਚਾਲੂ ਕਰਤੀ ਜਾਣਗੀਆਂ। ਜਿਹੜੀ ਮਸ਼ੀਨ ਤੁਹਾਡੀ ਰਿਪੇਅਰ ਹੋਣ ਵਾਲੀ ਹੈ, ਉਹ ਤੇ 1.5-2 ਲੱਖ ਦਾ ਖਰਚਾ ਆਉਂਦਾ ਹੈ।
ਠੀਕ ਹੈ ਜੀ।
ਉਹ ਅਸੀਂ ਕਰਾ ਕੇ ਦਿਆਂਗੇ।
ਠੀਕ ਹੈ।
ਉਹ ਵੀ ਅਸੀਂ ਲੈ ਜਾਵਾਂਗੇ।
ਠੀਕ ਹੈ।
ਤੇ ਉਸ ਤੋਂ ਬਾਅਦ ਹੁਣ ਦੱਸਿਆ ਉਹਨਾਂ ਕਿ ਸਾਨੂੰ ਸੀਵੀ ਦਿਓ ਤੇ ਟੈਕਨੀਸ਼ੀਅਨ ਜੇ ਨਹੀਂ ਰੱਖ ਸਕਦਾ ਬੀਬੀਐਮਬੀ ਤੇ ਅਸੀਂ ਆਪਣੇ ਉਹ ਦੇ ਦਿੰਦੇ ਹਾਂ, ਟਰਸਟ ਦੇ ਦਿੰਦੇ ਹਾਂ, ਉਹ ਚਲਾਵਾਂਗੇ।
ਵਿੱਚ ਇਵੇਂ ਹੋਇਆ ਜੀ, ਜਿਹੜੀ ਹੈਗੀ ਹੈ ਇਹ ਕਈ ਜਿਹੜੀ ਹੈਗੀ ਹੈ ਦਿਨਾਂ ਕਿਆ ਮਹੀਨਿਆਂ ਤੋਂ ਹੀ ਬੰਦ ਪਈ ਸੀਗੀ। ਇਹਦੇ ਬਾਰੇ ਜਿਹੜੀ ਹੈਗੀ ਹੈ ਸਾਡੀ ਜਿਹੜੀ ਮਾਨਤਾ ਪ੍ਰਾਪਤ ਯੂਨੀਅਨ ਹੈਗੀ ਇੰਟਕ ਸਾਂਝਾ ਮੋਰਚਾ ਵੱਲੋਂ ਅਸੀਂ ਡਿਪਾਰਟਮੈਂਟ ਨੂੰ, ਆਪਣੇ ਚੇਅਰਮੈਨ ਸਾਹਿਬ ਨੂੰ ਵੀ ਤੇ ਸਰਬੱਤ ਦੇ ਭਲੇ ਜਿਹੜੇ ਟਰਸਟ ਦੇ ਜਿਹੜੇ ਚੇਅਰਮੈਨ ਸੀਐਮਡੀ ਸਾਹਿਬ ਸੀਗੇ, ਇਹਨਾਂ ਨੂੰ ਵੀ ਅਸੀਂ ਜਿਹੜੀ ਹੈਗੀ ਹੈ ਇੱਕ ਬੇਨਤੀ ਕੀਤੀ ਸੀਗੀ ਕਿ ਜਿਹੜੀ ਹੈਗੀ ਹੈ ਇਸ ਡਾਇਲਿਸਿਸ ਯੂਨਿਟ ਨੂੰ ਚਲਾਇਆ ਜਾਵੇ। ਇਹਦੇ ਉੱਪਰ ਜਿਹੜੇ ਹੈਗੇ ਆ 50 ਤੋਂ 60 ਜਿਹੜੇ ਡਾਇਲਿਸਿਸ ਜਿਹੜੇ ਹੋ ਰਹੇ ਸੀਗੇ, ਪਰ ਕੁਝ ਕਾਰਨਾਂ ਕਰਕੇ ਜਿਹੜਾ ਹੈਗਾ ਗਾ ਇਹ ਬੰਦ ਹੋ ਗਈ ਹੈ। ਤੇ ਸਾਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ ਇਹ ਮਸ਼ੀਨਾਂ ਕਿਤੇ ਹੋਰ ਪਾਸੇ ਨੂੰ ਇਹਨੂੰ ਟ੍ਰਾਂਸਫਰ ਕਰਾਉਣ ਦੀ ਜਿਹੜੀ ਵਿਉਂਤਬੰਦੀ ਕੀਤੀ ਜਾ ਰਹੀ ਹੈ। ਇਹਦੇ ਉੱਪਰ ਅਸੀਂ ਬੜੇ ਜ਼ੋਰ ਸ਼ੋਰ ਨਾਲ ਜਿਹੜੀ ਹੈਗੀ ਹੈ ਇਸ ਗੱਲ ਦੀ ਉਹ ਕੀਤੀ ਹੈ ਮੈਨੇਜਮੈਂਟ ਨੂੰ ਵੀ ਤੇ ਨਾਲ ਹੈ ਟਰਸਟ ਨੂੰ ਵੀ। ਤੇ ਟਰਸਟ ਦੇ ਵੀ ਜਿਹੜੇ ਇੱਥੇ ਲੋਕਲ ਨੁਮਾਇੰਦੇ ਆ, ਸਾਡੇ ਰਾਣਾ ਜੀ ਹੈਗੇ ਆ ਜਾਂ ਜ਼ਿਲ੍ਹੇ ਦੇ ਹੈਗੇ ਜਾਂ ਸਟੇਟ ਦੇ, ਅਸੀਂ ਸਾਰੀ ਲਿਖਤੀ ਰੂਪ 'ਚ ਵੀ ਉਹਦੇ 'ਚ ਵੀ ਇਹਨਾਂ ਨੇ ਕਿਹਾ ਵੀ ਇਹਨਾਂ ਨੂੰ ਆ ਕੇ ਤੁਸੀਂ ਦੇਖੋ, ਇਹ ਬਹੁਤ ਹੀ ਜਿਹੜਾ ਬਹੁਮੁੱਲੇ ਜਿਹੜੀ ਚੀਜ਼ ਹੈਗੀ ਹੈ, ਜਿਹੜੀ BBMB ਨੂੰ ਮਿਲੀ ਵੀ ਹੈ ਤੇ ਇਹਨੂੰ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਬੈਨੀਫਿਟ ਇੱਥੇ ਆਉਣਾ ਜਿੱਦਾਂ ਪਹਿਲਾਂ ਮਿਲਦਾ ਸੀਗਾ, ਉਹਨੂੰ ਅਸੀਂ ਕੰਟੀਨਿਊ ਕਰੀਏ। ਉਹਦੇ ਸੰਬੰਧ ਸਾਡੀ ਜਿਹੜੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਜਿਹੜੇ ਹੈਗੇ ਅੱਜ ਜਿਹੜੇ ਓਬਰਾਏ ਸਾਹਿਬ ਜਿਹੜੇ ਹੈਗੇ ਆ, ਇਸ ਟਰਸਟ ਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਹੈ, ਉਹ ਇੱਥੇ ਪਹੁੰਚੇ ਆ ਨੰਗਲ ਦੇ ਵਿੱਚ ਤੇ ਉਹਨਾਂ ਨੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਦੇਖੀਆਂ ਹੈ ਤੇ ਮੈਨੇਜਮੈਂਟ ਨਾਲ ਵੀ ਗੱਲਬਾਤ ਕੀਤੀ ਹੈ ਤੇ ਮੈਨੇਜਮੈਂਟ ਨੇ ਵੀ ਜਿਹੜਾ ਹੈਗਾ ਚੀਫ ਸਾਹਿਬ ਨੇ, ਪੀਐਮਓ ਸਾਹਿਬ ਨੇ ਬੜਾ ਜਿਹੜਾ ਪੋਜ਼ੀਟਿਵ ਰਿਸਪੌਂਸ ਦਿੱਤਾ ਹੈਗਾ ਵੀ ਇਹਨੂੰ ਆਪਾਂ ਜਲਦ ਜਿਹੜਾ ਹੈਗਾ ਚਲਾਵਾਂਗੇ। ਉਹਦੇ 'ਚ ਟਰਸਟ ਦੇ ਜਿਹੜੇ ਹੈਗੇ ਆ ਸਰਬੱਤ ਦੇ ਭਲੇ, ਉਹਨਾਂ ਨੇ ਆਪਣੇ ਵੱਲੋਂ ਸਾਰੀ ਜ਼ਿੰਮੇਵਾਰੀ ਲਈ ਹੈ ਕਿ ਇਹ ਜਿਹੜੀਆਂ ਮਸ਼ੀਨਾਂ ਕੋਈ ਇਹਨਾਂ ਦੀ ਕੋਈ ਪ੍ਰੋਬਲਮ ਹੈਗੀ ਹੈ, ਉਹਨੂੰ ਅਸੀਂ ਦੂਰ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਟੈਕਨੀਸ਼ੀਅਨ ਵੀ ਅਸੀਂ ਦੇਵਾਂਗੇ ਤੇ ਹੋਰ ਕੋਈ ਚੀਜ਼ ਚਾਹੀਦੀ ਹੋਊਗੀ, ਉਹਨੂੰ ਵੀ ਅਸੀਂ ਪੂਰਾ ਕਰਾਂਗੇ। ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਗਾ ਲੋਕਾਂ ਨੂੰ ਸਪੋਰਟ ਕਰਾਂਗੇ। ਇਹਦੇ ਲਈ ਜਿਹੜੀ ਹੈਗੀ ਆ ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਓਬਰਾਏ ਸਾਹਿਬ ਦਾ ਮੰਗ ਕਰਦੇ ਹਾਂ, ਕਿਉਂਕਿ ਉਹ ਦੱਸ ਰਹੇ ਸੀਗੇ ਕਿ ਮੇਰੀ ਜਿਹੜੀ ਜਨਮ ਭੂਮੀ, ਮੇਰੀ ਇੱਥੇ ਰਿਹਾਇਸ਼ ਵੀ ਰਹੀ ਹੈ ਤੇ ਉਹ ਇਸ ਪ੍ਰੋਜੈਕਟ ਨਾਲ ਵੀ ਸੰਬੰਧਿਤ ਹੈ ਤੇ ਇਹਨੂੰ ਮੈਂ ਬੰਦ ਨਹੀਂ ਹੋਣ ਦਊਂਗਾ, ਮੈਂ ਚਲਾਵਾਂਗਾ। ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਆਪਣੀ ਯੂਨੀਅਨ ਵੱਲੋਂ ਵੀ, ਆਪਣੇ ਸਾਰੇ ਨੁਮਾਇੰਦਿਆਂ ਵੱਲੋਂ ਧੰਨਵਾਦ ਕਰਦੇ ਹਾਂ ਟਰਸਟ ਦਾ ਕਿ ਜਿਵੇਂ ਉਹ ਇੱਦਾਂ ਦੀ ਇਹ ਸੁਗਾਤ ਜਿਹੜੀ ਹੈਗੀ ਹੈ ਲੋਕਾਂ ਨੂੰ, ਜਿਹੜੇ ਵਿਚਾਰੇ ਗਰੀਬ ਲੋਕ ਹੈ ਉਹਨਾਂ ਲਈ ਜਿਹੜੀ ਹੈ, ਇਹਨੂੰ ਕੰਟੀਨਿਊ ਕਰਨ ਲਈ ਜਿਹੜਾ ਸਾਡੇ ਨਾਲ ਵਾਅਦਾ ਕਰਕੇ ਗਏ, ਇਹ ਇੱਦਾਂ ਹੀ ਚੱਲਦਾ ਰਹੂਗਾ।
ਦੇਖੋ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਡਾਇਲਿਸਿਸ ਯੂਨਿਟ ਲਾਉਣ ਦੀ, ਸੋ ਉਦੋਂ 2016-17 ਦੇ ਵਿੱਚ BBMB hospital Nangal ਜਿੱਥੇ ਖੜ੍ਹੇ ਹਾਂ ਅਸੀਂ ਆਪਾਂ, ਸੋ ਇੱਥੇ ਉਦੋਂ ਪਹਿਲਾਂ ਤਿੰਨ ਮਸ਼ੀਨਾਂ ਦਿੱਤੀਆਂ ਗਈਆਂ, ਇੱਕ ਮਸ਼ੀਨ ਫਿਰ ਦਿੱਤੀ ਗਈ ਕਿਉਂਕਿ ਉੱਥੇ ਕਾਫੀ ਲੋਡ ਸੀ, ਕਾਫੀ ਪੇਸ਼ੈਂਟ ਦਾ ਰਸ਼ ਸੀਗਾ। ਸੋ ਉਦੋਂ ਦੇਖਿਆ ਤਾਂ ਮਹੀਨੇ 'ਚ ਤਕਰੀਬਨ 200-175 ਦੀ ਐਵਰੇਜ ਆ ਰਹੀ ਸੀ ਪੇਸ਼ੈਂਟ ਦੀ ਜਿਹੜੇ ਕਿ ਟ੍ਰੀਟਮੈਂਟ ਕਰਾ ਰਹੇ ਸੀ। 5, 6, 7 ਸਾਲ ਚੱਲਦਾ ਰਿਹਾ ਕੰਮ ਸਾਰਾ। ਹੁਣ ਪਿਛਲੇ ਇੱਕ ਸਾਲ ਤੋਂ ਜਿਹੜੇ ਸੀ ਮਸ਼ੀਨਾਂ ਬੰਦ ਪਈਆਂ ਸੀ। ਕੋਈ ਟੈਕਨੀਕ ਲੱਗੀ, ਮਸ਼ੀਨਾਂ ਠੀਕ ਨੇ, ਕੋਈ ਸਟਾਫ ਦੀ ਪ੍ਰੋਬਲਮ ਆ ਗਈ, ਕੁਛ ਮੈਨੇਜਮੈਂਟ ਦੀ ਹੋਈ ਆਪਸ 'ਚ, ਤੇ ਇਹ ਮਸ਼ੀਨਾਂ ਬੰਦ ਕਰ ਦਿੱਤੀਆਂ ਗਈਆਂ ਸੀ। ਸੋ ਜਦੋਂ ਮੈਨੂੰ ਇਹ ਮੀਡੀਆ ਥਰੂ ਪਤਾ ਲੱਗਿਆ ਕਿ ਇਹ ਮਸ਼ੀਨਾਂ ਬੰਦ ਹੋ ਚੁੱਕੀਆਂ ਨੇ, ਮਸ਼ੀਨਾਂ ਨਹੀਂ ਚੱਲ ਰਹੀਆਂ, ਲੋਕ ਬੜੇ ਤੰਗ ਹੋ ਰਹੇ ਨੇ, ਸੋ ਅੱਜ ਫਿਰ ਮੈਂ ਮੀਟਿੰਗ ਇੱਥੇ ਆਇਆ, ਮੀਟਿੰਗ ਕੀਤੀ, ਚੀਫ ਇੰਜੀਨੀਅਰ ਸਾਹਿਬ ਨਾਲ ਮੀਟਿੰਗ ਕੀਤੀ। ਬੜੇ ਪੋਜ਼ੀਟਿਵ ਨੇ ਬੰਦੇ ਉਹ, ਪੀਐਮਓ ਸਾਹਿਬ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦਾ ਵੀ ਬੜਾ ਇੰਟਰਸਟ ਹੈ ਕਿ ਮਸ਼ੀਨਾਂ ਚਾਲੂ ਕੀਤੀਆਂ ਜਾਣ। ਈਵਨ ਜਿਹੜਾ ਮੀਡੀਆ ਸਾਰਾ ਉਹ ਇਸ ਕਰਕੇ ਹੈ ਕਿ ਇੱਥੇ ਫੈਸਿਲਿਟੀ ਹੈ ਨਹੀਂ। ਲੋਕ ਜਿਹਨਾਂ ਨੇ ਡਾਇਲਸਿਸ ਕਰਾਉਣਾ, ਕੋਈ ਰੋਪੜ ਜਾ ਰਿਹਾ, ਕੋਈ ਅਨੰਦਪੁਰ ਸਾਹਿਬ ਜਾ ਰਿਹਾ, ਕੋਈ ਨਾਲਾਗੜ੍ਹ ਜਾ ਰਿਹਾ, ਕੋਈ ਬੱਦੀ ਜਾ ਰਿਹਾ। ਸੋ ਇਸ ਤਰੀਕੇ ਨਾਲ ਇੱਥੇ ਜਿਵੇਂ ਸੀ ਫੈਸਿਲਿਟੀ ਖਤਮ ਹੋ ਗਈ ਸੀ। ਸੋ ਅੱਜ ਮੈਂ ਵਿਜ਼ਿਟ ਕੀਤੀ, ਮਸ਼ੀਨਾਂ ਦੇਖ ਲਈਆਂ ਨੇ ਤੇ ਇਸ ਹਫਤੇ ਦੇ ਵਿੱਚ ਵਿੱਚ ਸਾਡੇ ਜਿਹੜੇ ਟੈਕਨੀਸ਼ੀਅਨ ਉੱਥੋਂ ਆਉਣਗੇ, ਇੱਥੇ ਆ ਕੇ ਮਸ਼ੀਨਾਂ ਚੈੱਕ ਕੀਤੀਆਂ ਜਾਣਗੀਆਂ, ਸਰਵਿਸ ਹੋ ਜਾਏਗੀ ਇੱਥੇ। ਜਿਹੜੀਆਂ ਮਸ਼ੀਨਾਂ ਚੱਲ ਸਕਦੀਆਂ ਉਹ ਚਲਾ ਕੇ ਦੇਖਣਗੇ, ਅਸੀਂ ਚਲਾ ਦਾਂਗੇ ਨਾਲ ਦੀ ਨਾਲ। ਤੇ ਜਿਹੜੇ ਮਸ਼ੀਨ ਕੋਈ ਜ਼ਿਆਦਾ ਉਹ 'ਚ ਕੰਮ ਹੋਣ ਵਾਲਾ, ਕਿਉਂਕਿ ਇਹ ਮਸ਼ੀਨ ਜਿਸ ਵੇਲੇ ਅਸੀਂ ਰੀਫਰਨਿਸ਼ ਕਰਦੇ ਹਾਂ ਤੇ 1 ਲੱਖ, 1.5 ਲੱਖ ਦਾ, 2 ਲੱਖ ਦਾ ਖਰਚਾ ਆਉਂਦਾ, ਉਹ ਅਸੀਂ ਕਰਾਂਗੇ।
ਮਸ਼ੀਨਾਂ ਠੀਕ ਕਰਕੇ ਚਾਰੇ ਮਸ਼ੀਨਾਂ ਚੱਲਦੀਆਂ ਕਰਾਂਗੇ ਆਪਾਂ। ਇਸ ਤੋਂ ਬਾਅਦ ਜਿਹੜੀ ਪ੍ਰੋਬਲਮ ਆ ਰਹੀ ਹੈ, ਇਹਨੂੰ ਟੈਕਨੀਸ਼ੀਅਨ ਦੀ ਆ ਰਹੀ ਹੈ, ਕਿਉਂਕਿ ਹੁਣ ਘਟਦਾ ਘਟਦਾ ਕੰਮ ਇਹਨਾਂ ਕੋਲ ਐਂਡ 'ਚ ਆ ਕੇ ਸਿਰਫ ਚਾਰ ਪੇਸ਼ੈਂਟ ਰਹਿ ਗਏ ਸੀਗੇ। ਸੋ ਚਾਰ ਪੇਸ਼ੈਂਟ ਨਾਲ ਜਿਹੜੇ ਟੈਕਨੀਸ਼ੀਅਨ ਦੇ ਖਰਚੇ ਨਹੀਂ ਨਿਕਲਦੇ, ਹੋਰ ਖਰਚੇ ਵੀ ਨਹੀਂ ਨਿਕਲਦੇ। ਸੋ ਇਹਦੇ ਲਈ ਅਸੀਂ ਕੋਸ਼ਿਸ਼ ਕੀਤੀ, ਇਹਨਾਂ ਨੂੰ ਕਿਹਾ ਕਿ ਸਾਨੂੰ ਬਾਇਓਡਾਟਾ ਦਿਓ ਤੇ ਅਸੀਂ ਟੈਕਨੀਸ਼ੀਅਨ ਜਿਹੜਾ ਉਹ ਵੀ ਅਸੀਂ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਪ੍ਰੋਵਾਈਡ ਕਰ ਰਹੇ ਹਾਂ ਤੇ ਅਸੀਂ ਟੈਕਨੀਸ਼ੀਅਨ ਵੀ ਦੇ ਦਿਆਂਗੇ। ਜੇ ਜਦੋਂ ਚੱਲ ਪੈਂਦਾ ਕੰਮ ਥੋੜ੍ਹਾ ਜਿਹਾ, ਜਿਸ ਤਰ੍ਹਾਂ ਇਹਨਾਂ ਦੇ 40-50 ਪੇਸ਼ੈਂਟ ਹੋ ਜਾਂਦੇ ਨੇ ਨਾ ਡਾਇਲਸਿਸ ਸ਼ੁਰੂ, ਤੇ ਫਿਰ ਉਹ ਟੈਕਨੀਸ਼ੀਅਨ ਦੀ ਜਿਹੜੀ ਸੈਲਰੀ ਆ ਉਹ ਆਪਣੇ ਆਪ ਵਿੱਚੋਂ ਨਿਕਲ ਜਾਣੀ ਹੈ। ਤੇ ਉਦੋਂ ਤੱਕ ਜਦ ਤੱਕ ਨਹੀਂ ਚੱਲਦਾ ਤੇ ਟਰਸਟ ਜਿਹੜਾ ਉਹਦੀ ਸੈਲਰੀ ਜਿਹੜੀ ਟੈਕਨੀਸ਼ੀਅਨ ਦਾ ਵੀ ਪੇ ਕਰਾਂਗੇ।